ਲਓ ਜੀ ਮਿੱਤਰੋ, ਇਸ ਪਾਰਟ ਦੇ ਵਿੱਚ ਆਪਾਂ ਲਾ ਰਹੇ ਹਾਂ ਇਹਦੇ ਟਾਈਮਿੰਗ ਪਲੇਟ। ਟਾਈਮਿੰਗ ਪਲੇਟ ਦੇ ਵਿੱਚ ਕੁਝ ਸਮਾਨ ਸਾਤੋਂ ਪੂਰਾ ਨਹੀਂ ਲਿਆਇਆ ਗਿਆ, ਜਿਹਦੇ ਕਰਕੇ ਸਾਨੂੰ ਟਾਈਮਿੰਗ ਪਲੇਟ ਦੇ ਵਿੱਚ ਜੋ ਆਪਣੇ ਸਟੱਡ ਜਿਹੇ ਹੁੰਦੇ ਨੇ, ਇੱਕ ਛੋਟੇ ਜਿਹੇ ਟਿਮਕਣੇ ਖੜ੍ਹਾਉਣ ਵਾਸਤੇ ਹੁੰਦੇ ਨੇ, ਉਹ ਪੂਰੇ ਨਹੀਂ ਆਏ। ਫਿਰ ਮੈਂ ਬਣਵਾ ਕੇ ਲਿਆਇਆ ਸ਼ਹਿਰ 'ਚੋਂ ਅਤੇ ਫਿਰ ਆਪਾਂ ਇਹਦੇ ਪੁਲੀ ਠੋਕੀ। ਪੁਲੀ ਜੇ ਹਥੌੜੀ ਮਾਰਦੇ ਸੀ ਤਾਂ ਤਿੜਕ ਸਕਦੀ ਸੀ, ਫਿਰ ਕੜੀ ਨਾਲ ਆਪਾਂ ਪੁਲੀ ਠੋਕ ਕੇ ਪਾਤੀ ਅਤੇ ਸਾਰਾ ਹੌਲੀ ਹੌਲੀ ਫਿਟਿੰਗ ਕਰਦੇ ਜਾ ਰਹੇ ਸੀ। ਅਤੇ ਮੰਨ ਲਓ ਹੁਣ ਹਥੌੜੀ ਨਾਲ ਠੋਕਣ ਲੱਗ ਰਿਹਾ ਸੀ ਤਾਂ ਡੈਡੀ ਕਹਿੰਦਾ ਨਾ, ਇਹ ਤਿੜਕ ਜੂਗੀ, ਹਥੌੜੀ ਨਾ ਮਾਰ, ਫਿਰ ਦੁਬਾਰੇ ਜਾਣਾ ਪਊਗਾ ਆਪਾਂ ਨੂੰ। ਫਿਰ ਮੈਂ ਦੁਬਾਰੇ ਪੁੱਠੀ ਹਥੌੜੀ ਨਾਲ ਠੋਕਿਆ ਅਤੇ ਪੁਲੀ ਗਈ। ਅਤੇ ਫਿਰ ਅਸੀਂ ਹਥੌੜੀ ਨਾਲ ਠੋਕਣ ਤੋਂ ਬਾਅਦ ਅਤੇ ਫਿਰ ਚੈੱਕ ਨਟ ਚਾੜ੍ਹਿਆ ਭਰਾਵੋ, ਕਸੀ, ਫਿਰ ਚੈੱਕ ਨਟ ਚੁੱਲ੍ਹੇ ਵਾਲੇ ਸਟੱਡ ਪਾਏ ਆਪਾਂ।
ਹੌਲੀ ਹੌਲੀ ਆਪਾਂ
ਪੁਲੀ ਕਸੀ ਭਰਾਵੋ, ਪੁਲੀ ਕਸੀ। ਫਿਰ ਛੈਣੀ ਨਾਲ ਮੈਂ ਪਹਿਲਾਂ ਪਾਨੇ ਨਾਲ ਕਸਿਆ, ਫਿਰ ਉਹਨੂੰ ਛੈਣੀ ਨਾਲ ਅਤੇ ਹਥੌੜੀ ਨਾਲ ਆਪਾਂ ਉਹਨੂੰ ਚੈੱਕ ਨਟ ਕਰਿਆ ਪੂਰਾ ਵੀ ਚੰਗੀ ਤਰ੍ਹਾਂ ਖੁੱਲ੍ਹੇ ਨਾ। ਅਤੇ ਫਿਰ ਆਹ ਦੇਖੋ, ਹੁਣ ਮੈਂ ਛੈਣੀ ਨਾਲ ਚੈੱਕ ਨਟ ਕਰਿਆ ਇਹਨੂੰ। ਫਿਰ ਜਦੋਂ ਐਨ ਚੈੱਕ ਨਟ ਹੋ ਗਿਆ ਚੰਗੀ ਤਰ੍ਹਾਂ ਐਨ, ਫਿਰ ਆਪਾਂ ਇਹ 'ਤੇ ਵਾਟਰ ਬਾਡੀ ਲਾਉਣ ਦੀ ਸਲਾਹ ਕਰੀ। ਵਾਟਰ ਬਾਡੀ ਨਾਲ ਇਹਦੀ ਅਲਾਈਨਮੈਂਟ ਕਰੀ ਪੁਰਾਣੀ ਨਾਲ, ਵੀ ਸਾਨੂੰ ਐ ਸੀ ਵੀ ਜੇ ਪੁਰਾਣੀ ਵਾਟਰ ਬਾਡੀ ਨਾਲ ਸਰ ਜੇ, ਵਾਟਰ ਬਾਡੀ ਨਵੀਂ ਸੀ ਵੈਸੇ ਤਾਂ ਉਹ, ਵੀ ਚੱਲ ਜੇ ਸਰ ਜੇ ਵੀ ਆਪਾਂ ਉਹੀ ਲਾ ਕੇ ਦੇਖ ਲੈਂਦੇ ਹਾਂ। ਫਿਰ ਆਹ ਦੇਖੋ, ਅਸੀਂ ਵਾਟਰ ਬਾਡੀ ਦੀ ਅਲਾਈਨਮੈਂਟ ਸੈੱਟ ਕਰਨ ਲੱਗ ਰਹੇ ਸੀ। ਮੈਂ ਕਿਹਾ ਚੱਲ ਪੱਖਾ ਤਾਂ ਅੱਗੇ ਪਿੱਛੇ ਸਪੇਸਰ ਪਾ ਕੇ ਹੋਏ ਜਾਂਦਾ, ਪਿੱਛੇ ਹੋ ਜੇ, ਉਹਦੇ ਕਪਲੀਨ ਜਿਹੀ ਹੁੰਦੀ ਆ ਮੂਹਰੇ, ਦੇਖ ਰਹੇ ਹੋ ਤੁਸੀਂ, ਉਹ ਕਪਲੀਨ ਜਿਹੀ ਨਾਲ ਅੱਗੇ ਵੀ ਹੋ ਜਾਂਦਾ, ਪਿੱਛੇ ਵੀ ਹੋ ਜਾਂਦਾ। ਫਿਰ ਮੈਂ ਇਹਦਾ ਮੇਰਾ ਸੈੱਟ ਕਰਨ ਦਾ ਮਕਸਦ ਇਹ ਸੀ, ਇਹਨੂੰ ਕੇਰਾਂ ਦੋ ਨਟ ਲਾ ਕੇ ਚੰਗੀ ਤਰ੍ਹਾਂ ਠੋਕ ਕੇ ਵੀ ਆਪਾਂ ਇਹਦੀ ਉਸੇ ਨਾਲ ਅਲਾਈਨਮੈਂਟ ਦੇਖ ਲਈਏ ਥੱਲੜੀ ਪੁਲੀ ਨਾਲ, ਮੇਨ ਨਾਲ, ਕਰੈਂਕ ਵਾਲੀ ਨਾਲ, ਵੀ ਅਲਾਈਨਮੈਂਟ ਬੈਠਦੀ ਆ। ਫਿਰ ਦੇਖਿਆ ਸੀ ਅਲਾਈਨਮੈਂਟ ਤਾਂ ਸਹੀ ਬੈਠ ਰਹੀ ਸੀ। ਫਿਰ ਕੇਰਾਂ ਹਜੇ ਅੱਗੇ ਤਾਂ ਪ੍ਰੋਸੈਸ ਤੋਂ ਬਾਅਦ ਫਿਰ ਮੈਂ ਸਟੱਡ ਕਸੇ। ਸਟੱਡ ਜਿਹੜੇ ਸਟੱਡਾਂ ਦਾ ਜ਼ਿਆਦਾ ਮੈਟਰ ਐਂ ਉਲਝਿਆ, ਜਿਹੜੇ ਨਾ ਪਹਿਲਾਂ ਵਾਲੇ ਲੋਹੇ ਵਾਲੇ ਚੁੱਲ੍ਹੇ ਵਾਲੇ ਸੀ ਸਟੱਡ, ਉਹ ਛੋਟੇ ਸੀ। ਜਿਹੜੇ ਇਹ ਚੁੱਲ੍ਹੇ ਵਾਲੇ ਸਟੱਡ ਸੀ, ਇਹਦੀ ਥੋੜ੍ਹੀ ਜਿਹੀ ਚੂੜੀ ਘੱਟ ਟਾਈਟ ਹੁੰਦੀ ਸੀ ਪਿਛਲੀ ਇੰਜਨ ਦੇ ਚਾਸੀ 'ਚ। ਫਿਰ ਅਸੀਂ ਨਟ ਨੁਟ ਕਸੇ, ਕਾਫੀ ਟਾਈਮ ਸਾਨੂੰ ਲੱਗ ਗਿਆ ਨਟ ਕੱਸਦੇ ਹੋਏ। ਫਿਰ ਇਹ ਕੁਛ ਪਿੱਛੇ ਰਲੇ ਸੀ, ਫਿਰ ਦੋ ਪੁਰਾਣੇ ਨਟ ਪਾਏ ਮੈਂ, ਇੱਕ ਉਹ ਖੂੰਜੇ, ਇੱਕ ਉਹ ਖੂੰਜੇ। ਦੋ ਪੁਰਾਣੇ ਨਟ ਪਾਉਣ ਕਰਕੇ ਚੁੱਲ੍ਹੇ ਥੋੜ੍ਹੀ ਮਜ਼ਬੂਤੀ ਹੋ ਗਈ ਕੁਛ। ਇਹ ਨਟਾਂ 'ਚੋਂ ਬਾਅਦ ਫਿਰ ਮੈਂ ਕੇਰਾਂ ਇੱਕ ਵਾਰੀ ਚੁੱਲ੍ਹਾ ਖੜ੍ਹਾਉਣ ਦੀ ਕੋਸ਼ਿਸ਼ ਕਰੀ ਵੀ ਕੇਰਾਂ ਇਕੱਠਾ ਕਰੀਏ। ਫਿਰ ਉਹ ਤੋਂ ਬਾਅਦ ਮੈਂ ਇਹ ਨਟ ਬਦਲ ਲਿਆਇਆ ਸੀ ਸਪੈਸ਼ਲ ਜਾ ਕੇ ਪਟਿਆਲੇ ਤੋਂ। ਫਿਰ ਇਹ ਨਟ ਆਪਾਂ ਮੋਟੀ ਚੂੜੀ ਦੇ ਲਿਆਏ ਦੁਬਾਰੇ, ਵਧੀਆ ਮੋਟੇ ਅਤੇ ਥੋੜ੍ਹੇ ਲੰਮੇ ਨਟ। ਫਿਰ ਇਹ ਨਟ ਲਿਆ ਕੇ ਅਸੀਂ ਪਾਏ।
ਫਿਰ ਅਸੀਂ ਚੁੱਲ੍ਹਾ ਚੱਕਿਆ ਤਿੰਨ ਜਣਿਆਂ ਨੇ, ਕੁਆਂਟਲ ਤੋਂ ਉੱਤੇ ਦਾ ਚੁੱਲ੍ਹਾ ਸੀ, ਪੂਰਾ ਵਜਨਦਾਰ ਚੁੱਲ੍ਹਾ ਸੀ। ਜੋ ਚੀਜ਼ਾਂ ਪਾਈਆਂ ਨੇ ਆਪਾਂ ਜੈਨੂਅਨ ਹੀ ਪਾਉਣ ਲੱਗ ਰਹੇ ਹਾਂ, ਚਾਹੇ ਸਮਾਨ ਬੇਸ਼ੱਕ ਆਪਾਂ ਪਟਿਆਲੇ ਤੋਂ ਲਿਆ, ਪਰ ਸਮਾਨ ਜੈਨੂਅਨ ਸੀ ਜੋ ਚੀਜ਼ਾਂ ਪਾਈਆਂ ਸੀ। ਹਾਲਾਂਕਿ ਵੈਸੇ 90% ਜੈਨੂਅਨ ਹੀ ਸਮਾਨ ਹੁੰਦਾ, ਪੰਪ ਜੋ ਵੀ ਸਮਾਨ ਲਾਇਆ। ਫਿਰ ਅਸੀਂ ਚੁੱਲ੍ਹਾ ਕੱਸ ਕੇ ਦੇਖਿਆ ਵੀ ਹਾਂ ਸਹੀ ਨਟ ਪੈ ਰਹੇ ਨੇ, ਕਿੰਨੇ ਕੁ ਨਟ। ਚੁੱਲ੍ਹਾ ਪਾਉਣ ਦਾ ਮਕਸਦ ਇਹ ਸੀ ਵੀ ਆਪਾਂ ਨਟ ਦੇਖ ਲਈਏ ਵੀ ਜਿਹੜੇ ਪਹਿਲਾਂ ਵਾਲੇ ਨਟ ਸੀ ਉਹ ਕਿੰਨੇ ਕੁ ਛੋਟੇ ਸੀ, ਜਿਹੜੇ ਚੁੱਲ੍ਹੇ ਨਾਲ ਲਿਆਂਦੇ ਸੀ ਨਟ ਉਹ ਕਿੰਨੇ ਕੁ ਲੰਬੇ ਸੀ। ਫਿਰ ਚੁੱਲ੍ਹਾ ਲਾਹ ਕੇ ਚੰਗੀ ਤਰ੍ਹਾਂ ਨਟ ਮੈਂ ਚੈੱਕ ਨਟ ਕਰੇ ਗੋਟੀਆਂ ਨਾਲ, ਜਿਹੜੇ ਨਟ ਪਿੱਛੇ ਵਗ ਗਏ ਸੀ ਜ਼ਿਆਦੇ ਉਹਨਾਂ ਨੂੰ ਅੱਗੇ ਕੱਢਿਆ, ਜਿਹੜੇ ਮੰਨ ਲਓ ਜ਼ਿਆਦੇ ਅੱਗੇ ਸੀ, ਐਂ ਸੀ ਵੀ ਮੰਨ ਲਓ ਫਾਲਤੂ ਨੇ, ਉਹਨਾਂ ਨੂੰ ਪਿੱਛੇ ਕਰਕੇ ਉਹਨਾਂ ਦੀ ਸਖਤਾਈ ਵਧਾਈ। ਜ਼ਿਆਦਾ ਜਿਹੜਾ ਟਾਈਮ ਲੱਗਦਾ ਮਿੱਤਰੋ, ਇਹ ਸਾਰਾ ਟਾਈਮਿੰਗ ਪਲੇਟ ਨੇ ਟਾਈਮ ਜ਼ਿਆਦਾ ਲੱਗਦਾ। ਬਾਕੀ ਟਰੈਕਟਰ ਤਿਆਰ ਕਰਨ 'ਤੇ ਘਰੇ ਤਾਂ ਕੋਈ ਇੰਨਾ ਟਾਈਮ ਨਹੀਂ ਲੱਗਦਾ। ਉਹ ਫਿਰ ਅਸੀਂ ਮਰਗਿਆਟ ਲਿਆਂਦੇ ਸੀ, ਸਮਾਨ ਲਿਆਂਦਾ ਸੀ, ਉਹ ਵਿੱਚ ਮਰਗਿਆਟ ਆ ਗਏ, ਉਹ ਗੱਲਾਂ ਚੱਲ ਰਹੀਆਂ ਸੀ ਮਰਗਿਆਟਾਂ ਦੀਆਂ। ਫਿਰ ਮੈਂ ਚੈਂਬਰ ਵਾਲੇ ਟਾਪੇ ਦੇ ਨਟ ਲਾਏ ਥੱਲੋਂ, ਮੰਨ ਲਓ ਸਲੱਗ ਲਾਈ, ਜੈਨ ਲਾਇਆ, ਫਿਰ ਆਪਾਂ ਉਹਨੂੰ ਕਸਾਂਗੇ ਚੰਗੀ ਤਰ੍ਹਾਂ। ਸਲੱਗ ਲਾਈ ਵੀ ਜੈਨ ਦੁਬਾਰੇ ਲੀਕ ਨਾ ਹੋਵੇ ਅਤੇ ਉੱਤੇ ਥੱਲੇ ਦੋਵੇਂ ਪਾਸੇ ਸਲੱਗ ਲਾਈ ਵੀ ਮਜ਼ਬੂਤੀ ਬਣੀ ਰਹੇ। ਫਿਰ ਅਸੀਂ ਕਸਿਆ ਅਤੇ ਮੈਂ ਅਤੇ ਮੇਰਾ ਡੈਡੀ ਲੱਗ ਰਹੇ ਹਾਂ ਵੀਰੇ ਉਹ ਕੱਸਣ। ਅਤੇ ਜ਼ਿਆਦੇ ਸਮਾਨ ਇੱਕ 13 ਨੰਬਰ ਦੇ ਨਟ ਜ਼ਿਆਦਾ ਹੁੰਦੇ ਨੇ ਨਾ ਚੈਂਬਰ ਦੇ ਟਾਪੇ ਵਾਲੇ ਥੱਲੇ ਨੀਚੇ, ਅਤੇ ਉਹ ਫਿਰ ਨਟ 13 ਦੇ ਕਈ ਥਾਂ 'ਤੇ ਘਰ ਦਾ ਕੰਮ ਹੀ ਹੁੰਦਾ, ਕਿਹੜਾ ਨਟ ਚੱਕ ਕੇ ਕਿਤੇ ਅੜਾ ਤਾ, ਕਿਹੜਾ ਨਟ ਚੱਕ ਕੇ ਕਿਤੇ ਅੜਾ ਤਾ। ਫਿਰ ਹੌਲੀ ਹੌਲੀ ਨਟ ਭਾਲਣ ਕਰਕੇ ਟਾਈਮ ਲੱਗ ਜਾਂਦਾ। ਅਤੇ ਫਿਰ ਜਿਵੇਂ ਹੁਣ ਇੱਧਰਲੇ ਪਹਿਲਾਂ ਮੈਂ ਨਟ ਕੱਸ ਲਿਆ, ਹੁਣ ਇੱਧਰਲੇ ਪਾਸੇ ਨਟ ਕੱਸ ਕੇ ਫਿਰ ਇਹਦੀ ਮਜ਼ਬੂਤੀ ਵੱਧ ਗਈ। ਇਹ ਟਾਈਮਿੰਗ ਪਲੇਟ ਦੇ ਨਾਲ ਵੀ ਚੈਂਬਰ ਦੇ ਨਟ ਕਸੇ ਜਾਂਦੇ ਨੇ ਪਿੱਛੇ ਇੰਜਣ ਤੋਂ ਲੈ ਕੇ ਅਤੇ ਅੱਧਾ 5 ਕੁ ਉਂਗਲਾਂ ਜਿਹੜਾ ਟਾਪਾ ਹੁੰਦਾ ਉਹ ਇਹ 'ਚ ਵੀ ਆ ਜਾਂਦਾ, ਮੰਨ ਲਓ ਤੇਲ ਵੀ ਜਾਂਦਾ ਉਹਦੇ ਵਿੱਚ ਦੀ, ਤਾਂ ਕਰਕੇ ਅਤੇ ਊਂ ਵੀ ਥੋੜ੍ਹੀ ਮਜ਼ਬੂਤੀ ਵੀ ਵੱਧ ਜਾਂਦੀ ਹੈ ਥੱਲੋਂ ਵੀ ਟਾਈਮਿੰਗ ਪਲੇਟ ਨੂੰ। ਅਤੇ ਫਿਰ ਮਿੱਤਰੋ ਅਸੀਂ 6 ਦੇ 6 ਨਟ ਨਵੇਂ ਪਾ ਲਏ। ਫਿਰ ਮੈਂ ਫਿਲਟਰ ਜਿੱਥੇ ਮਗਲੈਲ ਫਿਲਟਰ ਆ, ਜਿਹੜੀ ਉਹਦੀ ਹਾਂਡੀ ਹੁੰਦੀ ਆ, ਬਾਡੀ ਹੁੰਦੀ ਆ ਲਾ ਲਓ, ਜਿਹਦੇ 'ਚੋਂ ਕੱਸਿਆ ਜਾਂਦਾ, ਫਿਰ ਉਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਿਆ ਪੂਰਾ ਐਨ, ਨਵੇਂ ਆਪਾਂ ਰਿੰਗ ਰੁੰਗ ਉਹਦੇ ਵਿੱਚ ਪਾਏ, ਜੋ ਵੀ ਰਬੜ ਰਿੰਗ ਹੁੰਦਾ ਨਵਾਂ ਪਾਇਆ। ਫਿਰ ਉਹ ਤੋਂ ਬਾਅਦ ਮੈਂ ਜਿਹੜਾ ਮੰਨ ਲਓ ਪੰਪ ਦੇ ਮੂਹਰੇ ਹੁੰਦਾ ਜਿੱਥੋਂ ਦੀ ਆਪਾਂ ਤੇਲ ਪਾਉਂਦੇ ਹਾਂ ਜਾਂ ਜਿਹਦੇ ਵਿੱਚ ਦੀ ਟਰੈਕਟਰ ਕਹਿ ਦਿੰਦੇ ਹਾਂ ਵੀ ਬਲੋ ਆਉਂਦੀ ਆ, ਉਹ ਸਿਸਟਮ ਹੁੰਦਾ ਪੱਲਾ ਜਾਂ ਗੋਲ ਜਿਹਾ, ਉਹ ਸਾਫ਼ ਕਰਿਆ ਮੈਂ। ਅਤੇ ਹੌਲੀ ਹੌਲੀ ਕਰਦੇ ਕਰਦੇ ਟਾਈਮ ਬਹੁਤ ਲੱਗ ਜਾਂਦਾ। ਅਤੇ ਤੇ ਫਿਰ ਇਹ ਮੈਂ ਸਾਫ਼ ਕਰਿਆ ਸੀ। ਉਧਰ ਡੈਡੀ ਸਲੱਗ ਲਾ ਲਾ ਕੇ ਕਸੀ ਜਾਂਦਾ ਸੀ, ਮੰਨ ਲਓ ਜਿੰਨਾ ਮੈਂ ਤਿਆਰ ਕਰਕੇ ਦੇਈ ਜਾਂਦਾ ਸੀ ਉਹ ਕਸੀ ਜਾਂਦੇ ਸੀ, ਨਾਲ ਇੱਕ ਜਣਾ ਕਸੀ ਜਾਂਦਾ, ਇੱਕ ਜਣਾ ਲਾਈ ਜਾਂਦਾ। ਤੇ ਉਨਾ ਹੀ ਕਸਣ ਦੋ ਜਣਿਆਂ ਕਰਕੇ ਥੋੜ੍ਹਾ ਜਿਹਾ ਬੰਦੇ ਨੂੰ ਸਹਾਰਾ ਹੋ ਜਾਂਦਾ। ਮੇਰਾ ਮੰਨ ਲਓ ਕੋਈ ਇੱਕ ਬੱਚੀ ਵੀ ਸੀ ਮੇਰੇ ਕੋਲੇ, ਭਤੀਜਾ ਮੇਰਾ, ਉਹ ਬੱਚਾ ਵੀ ਪਾਨੇ ਫੜਾਈ ਜਾਂਦਾ ਸੀ ਸਾਨੂੰ। ਫਿਰ ਇਹ ਚੁੱਲ੍ਹੇ ਦੇ ਨਾ ਜਰ ਪਈ ਸੀ ਵਾਹਵਾ, ਮੰਨ ਲਓ ਉਹ ਉੱਤੇ ਜਰ ਆ ਜਾਂਦੀ ਹੈ। ਉਹ ਚੁੱਲ੍ਹਾ ਜਰ ਆਉਣ ਕਰਕੇ ਫਿਰ ਉਹ ਸਹੀ ਮੰਨ ਲਓ ਫੇਸ ਨਹੀਂ ਬਣਦਾ ਸੀ ਉਹਦਾ। ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡਰ ਨਾਲ ਐਨ ਜਮਾਂ ਸਾਫ਼ ਕਰਿਆ, ਰੀਝ ਲਾ ਕੇ ਆਪਾਂ ਇਹਨੂੰ ਸਾਫ਼ ਕਰਕੇ, ਨਾਲੇ ਤਾਂ ਇਹ ਰੰਗ ਵੇਲੇ ਨਹੀਂ ਇਹ 'ਤੇ ਉਹ ਦਿੱਕਤ ਆਊਗੀ, ਜਰ ਪਾਪੜੀ ਜਿਹੀ ਪਊਗੀ। ਫਿਰ ਇਹ ਫੇਸ ਵੀ ਨਹੀਂ ਇਹਦਾ ਸਹੀ ਬਣਦਾ ਸੀ, ਬੈਠਦਾ ਵੀ ਨਹੀਂ ਸੀ, ਇਹ ਸਟੱਡਾਂ ਕੋਲੇ ਦੂਰ ਰਹਿੰਦਾ ਸੀ। ਤਾਂ ਕਰਕੇ ਫਿਰ ਇਹਨੂੰ ਰੀਝ ਨਾਲ ਗ੍ਰਾਈਂਡਰ ਗਰੂੰਡਰ ਲਾ ਕੇ ਸਾਫ਼ ਕਰਕੇ ਫਿਰ ਇਹਨੂੰ ਧਰਤਾ ਸੀ। ਤੇ ਇਹਨੂੰ ਫਿਰ ਅਗਲੇ ਪਾਰਟ 'ਚ ਆਪਾਂ ਜੜਾਂਗੇ। ਤੇ ਵੀਡੀਓ ਵਧੀਆ ਲੱਗੀ ਤਾਂ ਵੀਰੋ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਘਰੇ ਟਰੈਕਟਰ ਤਿਆਰ ਕੋਈ ਕੋਈ ਇਹ ਕਰਦਾ ਤੇ ਮੇਰੀ ਰੀਝ ਸੀ ਵੀ ਮੈਂ ਆਪਦਾ ਟਰੈਕਟਰ ਖੁਦ ਤਿਆਰ ਕਰਾਂ, ਤੇ ਤਾਂ ਮੈਂ ਇਹ ਟਰੈਕਟਰ ਘਰੇ ਤਿਆਰ ਕਰਿਆ। ਨਹੀਂ, ਮੈਂ ਆਪ ਵੀ ਥੋੜ੍ਹਾ ਜਿਹਾ ਇਹਦੇ ਬਾਰੇ ਇੰਟਰਸਟਿਡ ਹਾਂ, ਤਾਂ ਘਰੇ ਤਿਆਰ ਕਰਨ ਦੀ ਕੋਸ਼ਿਸ਼ ਕਰੀ ਆ। ਦੇਖੋ ਚੁੱਲ੍ਹਾ ਚਾਲ੍ਹਾ ਜੜਿਆ, ਉਦੋਂ ਬਾਅਦ ਮੈਂ ਐਨ ਫੇਸ ਜਮਾਂ ਫਿੱਟ ਬੈਠ ਗਿਆ, ਦੇਖੋ ਐਨ ਟਾਈਟ ਹੋ ਗਿਆ ਜਮਾਂ ਸਹੀ, ਪੂਰੀ ਸੈਟਿੰਗ ਇੱਕ ਨੰਬਰ ਜੈਨੂਅਨ ਹੋ ਗਈ। ਤੇ ਇਹ ਮੈਨੂੰ ਆਪ ਨੂੰ ਸ਼ੌਂਕ ਸੀ ਇਹ ਚੀਜ਼ਾਂ ਦਾ, ਮੈਂ ਤਾਂ ਘਰੇ ਖੋਲ੍ਹਿਆ, ਨਹੀਂ ਕਰਾਉਣ ਨੂੰ ਤਾਂ ਮੈਂ ਵੀ ਬਾਹਰੋਂ ਕਰਾ ਸਕਦਾ ਸੀ। ਫਿਰ ਮੰਨ ਲਓ ਵੈਸੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਫਿਰ ਇਹ ਕੋਲੇ ਟਰੈਕਟਰ ਖੜ੍ਹਾ ਕੇ ਰੱਖਦੇ ਸੀ, ਮੰਨ ਲਓ ਕੋਈ ਦਿੱਕਤ ਸ਼ਿੱਕਤ ਲੱਗੇ ਤਾਂ ਦੇਖ ਲੈਂਦੇ ਸੀ।